ਮੇਰੀ ਘਰਵਾਲੀ ਨੇ ਕਈ ਵਾਰ ਫੋਨ ਕੀਤਾ ਕਿ ਪ੍ਰੀਤ ਜੀ, ਤੁਸੀਂ ਕਦੋਂ ਘਰ ਆ ਜਾਓਗੇ? ਮੈਂ ਉਹਨੂੰ ਕਿਹਾ ਕਿ ਹਜੇ ਮੈਂ 2 ਘੰਟੇ ਦਾ ਸਫ਼ਰ ਬਾਕੀ ਆ। ਉਹ ਮੈਨੂੰ ਕਹਿਣ ਲੱਗੀ ਕਿ ਅੱਜ ਤਾਂ ਬਹੁਤ ਜ਼ਿਆਦਾ ਮੀਂਹ ਪੈਂਦਾ, ਤੁਸੀਂ ਜਲਦੀ ਘਰ ਆ ਜਾਓ, ਮੈਨੂੰ ਤੁਹਾਡੀ ਬਹੁਤ ਫਿਕਰ ਹੁੰਦੀ ਹੈ। ਮੈਂ ਕਿਹਾ ਕਿ ਜੇ ਤੂੰ ਫੋਨ ਕੱਟੇਂਗੀ ਤਾਂ ਫੇਰ ਹੀ ਮੈਂ ਗੱਡੀ ਚਲਾਉਣ ਵੱਲ ਧਿਆਨ ਦੇਵਾਂਗਾ। ਸਵੇਰ ਦਾ 10 ਵਾਰੀ ਫੋਨ ਕਰ ਚੁੱਕੀ ਹਾਂ। ਤਾਂ ਉਹ ਕਹਿਣ ਲੱਗੀ ਕਿ ਮੈਨੂੰ ਤੁਹਾਡੀ ਫਿਕਰ ਹੁੰਦੀ ਆ, ਤਾਂ ਹੀ ਤਾਂ ਮੈਂ ਤੁਹਾਨੂੰ ਫੋਨ ਕਰਦੀ ਹਾਂ, ਨਹੀਂ ਤੇ ਨਾ ਸਹੀ। ਮੈਂ ਕਿਹਾ ਕਿ ਹਰਲੀਨ, ਇੱਦਾਂ ਨਹੀਂ ਗੁੱਸਾ ਕਰਨਾ। ਉਹ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ, ਮੈਂ ਵੀ ਉਹਨੂੰ ਬਹੁਤ ਪਿਆਰ ਕਰਦਾ ਸੀ। ਸਾਡੀ ਲਵ ਮੈਰਿਜ ਹੋਈ ਸੀ। ਅਸੀਂ ਆਪਣੀ ਪਸੰਦ ਨਾਲ ਹੀ ਵਿਆਹ ਕਰਵਾਇਆ ਸੀ, ਇਸ ਲਈ ਸਾਡੇ ਵਿਆਹ ਵਿੱਚ ਕੋਈ ਜ਼ਿਆਦਾ ਰੁਕਾਵਟ ਵੀ ਨਹੀਂ ਆਈ ਸੀ। ਸਾਡੀ ਜ਼ਿੰਦਗੀ ਵਧੀਆ ਲੰਘ ਰਹੀ ਸੀ। ਮੈਂ ਵੀ ਵਧੀਆ ਬਿਜ਼ਨਸਮੈਨ ਸੀ। ਘਰ ਵਿੱਚ ਸਾਰੀਆਂ ਸੁੱਖ ਸਹੂਲਤਾਂ ਸੀ। ਪਿਆਰ ਤੇ ਇੱਜ਼ਤ ਕਰਨ ਵਾਲੀ ਸੋਹਣੀ ਘਰਵਾਲੀ ਸੀ। ਮੈਨੂੰ ਨਹੀਂ ਪਤਾ ਸੀ ਕਿ ਅੱਜ ਮੇਰੇ ਨਾਲ ਕੀ ਹੋ ਜਾਊਗਾ। ਰਾਤ ਨੂੰ ਬੜਾ ਤੇਜ਼ ਮੀਂਹ ਤੇ ਹਨੇਰੀ ਚੱਲਦਾ ਪਿਆ ਸੀ। ਮੀਂਹ ਤਾਂ ਹੋਰ ਵੀ ਤੇਜ਼ ਹੋ ਗਿਆ। ਮੈਂ ਕਿਹਾ ਕਿ ਲਓ ਜੀ, ਇੰਨਾ ਤੇਜ਼ ਮੀਂਹ ਹੋ ਗਿਆ ਕਿ ਮੇਰੇ ਲਈ ਤਾਂ ਗੱਡੀ ਚਲਾਉਣਾ ਬਹੁਤ ਔਖਾ ਹੋ ਗਿਆ ਸੀ। ਮੈਂ ਗੱਡੀ ਤੇਜ਼ ਚਲਾਉਂਦਾ ਸੀ, ਸ਼ੀਸ਼ੇ ਨੂੰ ਵੀ ਸਾਫ਼ ਕਰਦਾ ਸੀ, ਪਰ ਫਿਰ ਵੀ ਚੰਗੀ ਤਰ੍ਹਾਂ ਅੱਗਿਓਂ ਕੁਝ ਨਹੀਂ ਦਿਸਦਾ ਸੀ। ਇੱਦਾਂ ਲੱਗਦਾ ਸੀ ਜਿੱਦਾਂ ਕੋਈ ਤੂਫਾਨ ਹੀ ਆ ਗਿਆ ਹੋਵੇ। ਮੈਂ ਹਜੇ ਸੋਚਦਾ ਸੀ ਕਿ ਗੱਡੀ ਤੇਜ਼ ਹੀ ਚਲਾਵਾਂ ਜਾਂ ਹੌਲੀ ਕਰ ਲਵਾਂ। ਇੰਨੇ ਨੂੰ ਮੇਰੀ ਗੱਡੀ ਇੱਕਦਮ ਆਪਣੇ ਆਪ ਹੀ ਬੰਦ ਹੋ ਗਈ, ਕਿਉਂਕਿ ਮੇਰੀ ਗੱਡੀ ਪਟਿਆਲੇ ਤੋਂ ਗੁਰਦਾਸਪੁਰ ਤੱਕ ਜਾਣ ਵਾਲੇ ਦੇ ਰਸਤੇ ਵਿੱਚ ਹੀ ਇੱਕ ਵਾਰ ਵੀ ਨਹੀਂ ਸੀ ਰੁਕੀ। ਮੈਨੂੰ ਸੀ ਕਿ ਮੈਂ ਫਟਾਫਟ ਪਿੰਡ ਪਹੁੰਚ ਜਾਵਾਂ। ਪਟਿਆਲੇ ਮੇਰੇ ਇੱਕ ਦੋਸਤ ਦਾ ਵਿਆਹ ਸੀ, ਇਸ ਲਈ ਮੈਂ ਰਾਤ ਨੂੰ ਹੀ ਵਿਆਹ ਦੇਖ ਕੇ ਵਾਪਸ ਆ ਗਿਆ ਸੀ। ਮੇਰਾ ਦਿਲ ਨਹੀਂ ਕਰਦਾ ਸੀ ਕਿ ਮੈਂ ਉੱਥੇ ਹੀ ਰਹਾਂ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਗੱਡੀ ਮੈਨੂੰ ਇੱਦਾਂ ਧੋਖਾ ਦੇ ਜਾਊਗੀ। ਉਹ ਸਟਾਰਟ ਹੀ ਨਹੀਂ ਹੁੰਦੀ ਸੀ। ਮੈਂ ਕਈ ਵਾਰ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੈਂ ਪਾਣੀ ਦੀ ਬੋਤਲ ਚੁੱਕੀ ਤੇ ਗੱਡੀ ਵਿੱਚੋਂ ਬਾਹਰ ਨਿਕਲਿਆ ਤੇ ਗੱਡੀ ਦੇ ਮੂਹਰਿਓਂ ਬੋਨਟ ਚੁੱਕਿਆ ਤਾਂ ਗੱਡੀ ਵਿੱਚੋਂ ਧੂੰਆਂ ਨਿਕਲ ਰਿਹਾ ਸੀ, ਨਾਲ ਹੀ ਭਾਫ਼ ਨਿਕਲਦੀ ਸੀ। ਸ਼ਾਇਦ ਗੱਡੀ ਜ਼ਿਆਦਾ ਹੀ ਗਰਮ ਹੋ ਗਈ ਸੀ। ਮੈਨੂੰ ਤਾਂ ਇਹੀ ਡਰ ਸੀ ਕਿ ਕਿਤੇ ਅੱਗ ਹੀ ਨਾ ਲੱਗ ਜਾਵੇ। ਮੈਂ ਮੀਂਹ ਵਿੱਚ ਵੀ ਭਿੱਜਦਾ ਪਿਆ ਸੀ। ਮੈਂ ਪਾਣੀ ਪਾਉਣਾ ਵੀ ਛੱਡ ਦਿੱਤਾ। ਸੋਚਿਆ ਕਿ ਇੱਦਾਂ ਹੀ ਗੱਡੀ ਨੂੰ ਛੱਡ ਦਿੰਦਾ ਹਾਂ ਤੇ ਆਪੇ ਆਪ ਠੀਕ ਹੋ ਜਾਊਗੀ, ਪਰ ਮੀਂਹ ਦਾ ਕੀ ਕਰਦਾ। ਮੈਂ ਸੋਚਿਆ ਕਿ ਗੱਡੀ ਵਿੱਚ 2-4 ਘੰਟੇ ਬੈਠ ਜਾਂਦਾ, ਪਰ ਗੱਡੀ ਦੇ ਇੰਜਣ ਵਿੱਚੋਂ ਮੈਨੂੰ ਅਜੀਬ ਜਿਹੀ ਸਮੈਲ ਆਉਂਦੀ ਸੀ। ਇੱਦਾਂ ਲੱਗਦਾ ਸੀ ਜਿੱਦਾਂ ਕੋਈ ਸ਼ਾਰਟ ਸਰਕਟ ਹੋ ਗਿਆ। ਮੈਂ ਬੜਾ ਔਖਾ ਹੋ ਗਿਆ ਸੀ। ਇੱਦਾਂ ਦੇ ਮੀਂਹ ਵਿੱਚ ਕੋਈ ਮਕੈਨਿਕ ਵੀ ਨਹੀਂ ਸੀ ਲੱਭਣਾ, ਪਰ ਤੂਫਾਨੀ ਮੀਂਹ ਦੇ ਵਿੱਚ ਮੈਂ ਭਿੱਜ ਗਿਆ ਸੀ। ਮੇਰੇ ਤਾਂ ਹੋਸ਼ ਉਦੋਂ ਉੱਡ ਗਏ ਜਦੋਂ ਮੈਂ ਗੱਡੀ ਦੀ ਬਾਰੀ ਖੋਲ੍ਹਣ ਲੱਗਿਆ ਤਾਂ ਗੱਡੀ ਅੰਦਰੋਂ ਬੰਦ ਸੀ ਤੇ ਚਾਬੀ ਵੀ ਅੰਦਰ ਹੀ ਸੀ। ਹਫੜਾ ਦਫੜੀ ਵਿੱਚ ਮੈਂ ਗੱਡੀ ਦੀ ਚਾਬੀ ਕੱਢਣੀ ਭੁੱਲ ਗਿਆ ਸੀ। ਬਾਰੀ ਲੌਕ ਕਰਕੇ ਮੈਂ ਬਾਹਰ ਨਿਕਲ ਆਇਆ। ਮੇਰਾ ਦਿਲ ਕਰਦਾ ਸੀ ਕਿ ਮੈਂ ਉਸੇ ਗੱਡੀ ਦੇ ਬੋਨਟ 'ਤੇ ਸਿਰ ਮਾਰ ਕੇ ਆਪਣਾ ਸਿਰ ਪਾੜ ਲਵਾਂ। ਮੈਂ ਆਪਣੇ ਆਲੇ-ਦੁਆਲੇ ਦੇਖਿਆ ਤਾਂ ਮੈਨੂੰ ਕੁਝ ਦੂਰੀ 'ਤੇ ਇੱਕ ਲਾਈਟ ਜਗਦੀ ਦਿਖੀ। ਸ਼ਾਇਦ ਨਵੀਂ ਸੁਸਾਇਟੀ ਸੀ ਤੇ ਕਾਫ਼ੀ ਦੂਰ-ਦੂਰ ਤੱਕ ਘਰ ਸੀ। ਮੈਂ ਸੋਚਿਆ ਕਿ ਅੱਜ ਦੀ ਰਾਤ ਇੱਥੇ ਹੀ ਰੁਕ ਜਾਂਦਾ ਤੇ ਸਵੇਰ ਹੁੰਦੇ ਹੀ ਆਪਣੇ ਘਰ ਚਲਾ ਜਾਊਂਗਾ। 1-1.5 ਮੀਲ ਮੈਂ ਤੁਰ ਕੇ ਗਿਆ ਤਾਂ ਉਹ ਆਬਾਦੀ ਜਿਹੀ ਸ਼ੁਰੂ ਹੋ ਗਈ। ਆਬਾਦੀ ਕੀ ਸੀ, ਸੜਕ ਵੀ ਚੰਗੀ ਤਰ੍ਹਾਂ ਨਹੀਂ ਬਣੀ ਹੋਈ ਸੀ। ਕੁਝ ਘਰ ਮਿੱਟੀ ਦੇ ਬਣੇ ਹੋਏ ਸੀ ਤੇ ਉਹਨਾਂ ਵਿੱਚੋਂ ਇੱਕ ਦੋ ਘਰ ਹੀ ਵਧੀਆ ਬਣੇ ਹੋਏ ਸੀ। ਖਾਲੀ ਪਲਾਟ ਵੀ ਪਏ ਸੀ ਤੇ ਉੱਥੇ ਮਿੱਟੀ ਦੇ ਢੇਰ ਬਣੇ ਹੋਏ ਸੀ। ਮੈਂ ਇੱਕ ਘਰ ਵੱਲ ਨੂੰ ਤੁਰ ਪਿਆ। ਉਸ ਘਰ ਦੀ ਲਾਈਟ ਜਗਦੀ ਸੀ। ਸਰਦੀਆਂ ਦੀ ਠੰਡ ਸੀ, ਮੈਨੂੰ ਬੜੀ ਕੰਬਣੀ ਜਿਹੀ ਛਿੜਦੀ ਸੀ। ਮੈਂ ਹੌਲੀ ਜਿਹੀ ਦਰਵਾਜ਼ਾ ਖੜਕਾਇਆ, ਪਰ ਕਿਸੇ ਨੇ ਆਵਾਜ਼ ਨਹੀਂ ਦਿੱਤੀ। ਫਿਰ ਮੈਂ ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਾਇਆ ਤੇ ਕਿਸੇ ਨੇ ਆਵਾਜ਼ ਦਿੱਤੀ ਕਿ ਹਾਂਜੀ, ਕੌਣ ਆ? ਮੈਂ ਕਿਹਾ ਕਿ ਪਲੀਜ਼ ਦਰਵਾਜ਼ਾ ਖੋਲ੍ਹਿਓ, ਮੇਰੀ ਗੱਡੀ ਖਰਾਬ ਹੋ ਗਈ ਹੈ, ਇਸ ਲਈ ਮੈਂ ਹੈਲਪ ਲੈਣ ਲਈ ਆਇਆ। ਉਹਨੇ ਮਾੜਾ ਜਿਹਾ ਦਰਵਾਜ਼ਾ ਖੋਲ੍ਹ ਕੇ ਮੈਨੂੰ ਵੇਖਿਆ। ਉਸ ਵੇਲੇ ਮੈਨੂੰ ਉਹਦੀਆਂ ਕਾਲੀਆਂ ਜਿਹੀਆਂ ਅੱਖਾਂ ਹੀ ਦਿਸੀਆਂ। ਮੈਂ ਕਿਹਾ ਕਿ ਦਰਵਾਜ਼ਾ ਖੋਲ੍ਹੋ, ਮੈਂ ਮੁਸਾਫ਼ਰ ਹਾਂ, ਇੱਥੋਂ ਦੂਰ-ਦੂਰ ਤੱਕ ਤੁਹਾਡੇ ਘਰ ਦੇ ਇਲਾਵਾ ਮੈਨੂੰ ਕੋਈ ਵੀ ਘਰ ਨਜ਼ਰ ਨਹੀਂ ਆਉਂਦਾ। ਮੈਨੂੰ ਸਵੇਰ ਤੱਕ ਹੀ ਆਪਣੇ ਘਰ ਵਿੱਚ ਰੱਖ ਲਵੋ ਤੇ ਸਵੇਰ ਹੁੰਦੇ ਹੀ ਮੈਂ ਚਲਾ ਜਾਊਂਗਾ। ਉਹ ਕਹਿਣ ਲੱਗੀ ਕਿ ਨਹੀਂ ਜੀ, ਮੈਂ ਤੁਹਾਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦੀ। ਮੇਰੇ ਘਰ ਦੇ ਕਿਤੇ ਗਏ ਹੋਏ ਨੇ। ਮੈਂ ਘਰ ਵਿੱਚ ਇਕੱਲੀ ਹਾਂ, ਤੁਸੀਂ ਪਲੀਜ਼ ਕਿਸੇ ਹੋਰ ਦੇ ਘਰ ਚਲੇ ਜਾਓ। ਤੇ ਹੁਣ ਉਸਨੇ ਦਰਵਾਜ਼ਾ ਬੰਦ ਕਰਦੀ ਨੇ ਕਿਹਾ ਕਿ ਦੇਖਿਓ ਪਲੀਜ਼, ਮੈਂ ਸ਼ਰੀਫ ਇਨਸਾਨ ਹਾਂ ਤਾਂ ਮੇਰੀ ਗੱਡੀ ਖਰਾਬ ਹੋਣ ਕਰਕੇ ਮੈਂ ਤੁਹਾਡੇ ਕੋਲੋਂ ਹੀ ਮਦਦ ਮੰਗਦਾ। ਘਰ ਵਿੱਚ ਮੇਰੀ ਘਰ ਵਾਲੀ ਆ, ਮੇਰੇ ਬੱਚੇ ਆ, ਮੈਂ ਇੱਦਾਂ ਦਾ ਇਨਸਾਨ ਨਹੀਂ ਆ, ਤੁਹਾਨੂੰ ਕੁਝ ਵੀ ਨਹੀਂ ਕਹੂੰਗਾ। ਮੈਨੂੰ ਬਹੁਤ ਠੰਡ ਲੱਗਦੀ ਹੈ, ਮੈਂ ਤੁਹਾਡੇ ਘਰ ਵਿੱਚ ਇੱਕ ਸਾਈਡ 'ਤੇ ਹੀ ਬੈਠਾ ਰਹੂੰਗਾ, ਬਸ ਥੋੜ੍ਹਾ ਟਾਈਮ ਗੁਜ਼ਾਰਨਾ ਤੇ ਜਿੱਦਾਂ ਹੀ ਮੀਂਹ ਬੰਦ ਹੋ ਜਾਊਗਾ ਮੈਂ ਆਪਣੇ ਘਰ ਚਲਾ ਜਾਊਂਗਾ। ਪਲੀਜ਼ ਮੈਨੂੰ ਆਪਣੇ ਘਰ ਆਉਣ ਦਿਓ। ਉਸ ਕੁੜੀ ਨੇ ਕੁਝ ਦੇਰ ਸੋਚਿਆ ਤੇ ਫਿਰ ਦਰਵਾਜ਼ਾ ਖੋਲ੍ਹ ਦਿੱਤਾ। ਮੈਂ ਅੰਦਰ ਗਿਆ ਤਾਂ ਉਹਦਾ ਘਰ ਜ਼ਿਆਦਾ ਵਧੀਆ ਨਹੀਂ ਸੀ, ਠੀਕ ਠਾਕ ਜਿਹਾ ਸੀ। 5 ਮਿੰਟ ਇੱਦਾਂ ਹੀ ਗੱਲਾਂ ਕਰਦੇ ਰਹੇ ਤੇ ਉਹ ਵੀ ਵਿਚਾਰੀ ਭਿੱਜ ਗਈ ਸੀ। ਥੋੜ੍ਹੀ ਜਿਹੀ ਲੌਬੀ ਸੀ ਤੇ ਦੋਨੇ ਪਾਸੇ ਦੋ ਕਮਰੇ ਬਣੇ ਹੋਏ ਸੀ। ਮੈਂ ਵੀ ਉਹਦੇ ਪਿੱਛੇ ਹੀ ਤੁਰਿਆ ਜਾਂਦਾ ਸੀ। ਉਹਨੇ ਇੱਕ ਕਮਰੇ ਵੱਲ ਇਸ਼ਾਰਾ ਕੀਤਾ ਤੇ ਕਹਿਣ ਲੱਗੀ, ਤੁਸੀਂ ਇੱਧਰ ਚਲੇ ਜਾਓ। ਮੈਂ ਉਹਨੂੰ ਕਿਹਾ ਕਿ ਤੁਹਾਡਾ ਬਹੁਤ ਧੰਨਵਾਦ, ਮੈਂ ਤੁਹਾਡਾ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ। ਉਹ ਆਪ ਵੀ ਵਿਚਾਰੀ ਗਿੱਲੀ ਹੋ ਗਈ ਸੀ ਤੇ ਕੱਪੜੇ ਬਦਲਣ ਲਈ ਕਮਰੇ ਵਿੱਚ ਚਲੀ ਗਈ। ਮੈਂ ਜਦੋਂ ਕਮਰੇ ਵਿੱਚ ਆਇਆ ਤਾਂ ਮੇਰੇ ਕੱਪੜੇ ਕਾਫੀ ਭਿੱਜੇ ਹੋਏ ਸੀ ਤੇ ਪਾਣੀ ਨੁੱਚੜ ਰਿਹਾ ਸੀ। ਮੈਂ ਕਿਹਾ ਕਿ ਇਹ ਤਾਂ ਬੜੀ ਵੱਡੀ ਗਲਤੀ ਹੋ ਗਈ, ਮੈਨੂੰ ਉਸ ਕੁੜੀ ਕੋਲੋਂ ਤੌਲੀਆ ਤੇ ਕੱਪੜੇ ਮੰਗ ਲੈਣੇ ਚਾਹੀਦੇ ਸੀ। ਗਿੱਲੇ ਕੱਪੜਿਆਂ ਨਾਲ ਉਹਦੇ ਬੈੱਡ 'ਤੇ ਬੈਠੂੰਗਾ ਤੇ ਬੈੱਡ ਵੀ ਗਿੱਲਾ ਹੋ ਜਾਊਗਾ। ਕਮਰੇ ਵਿੱਚ ਨਾ ਤੇ ਕੋਈ ਕੁਰਸੀ ਸੀ ਤੇ ਨਾ ਹੀ ਕੋਈ ਟੇਬਲ। ਫਿਲਹਾਲ ਮੈਂ ਉੱਥੇ ਹੀ ਖੜ੍ਹਾ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਮੈਂ ਸੋਚਿਆ ਕਿ ਉਸ ਕੁੜੀ ਕੋਲੋਂ ਹੀ ਮਦਦ ਮੰਗਣੀ ਚਾਹੀਦੀ ਹੈ। ਮੈਂ ਕਮਰੇ ਵਿੱਚੋਂ ਬਾਹਰ ਨਿਕਲਿਆ ਤਾਂ ਲੌਬੀ ਵਿੱਚ ਕੋਈ ਨਹੀਂ ਸੀ। ਮੈਨੂੰ ਪਤਾ ਸੀ ਕਿ ਉਹ ਕਿਹੜੇ ਕਮਰੇ ਵੱਲ ਗਈ ਹੈ। ਮੈਂ ਉਹਦੇ ਕਮਰੇ ਦੇ ਬਾਹਰ ਖੜ੍ਹਾ ਹੋ ਕੇ ਦਰਵਾਜ਼ਾ ਖੜਕਾਇਆ। ਮੈਂ ਕਿਹਾ, "ਭੈਣ ਜੀ, ਮੇਰੀ ਗੱਲ ਸੁਣੋ।" ਪਰ ਕੋਈ ਵੀ ਜਵਾਬ ਨਹੀਂ ਆਇਆ। ਮੈਂ ਕਾਫੀ ਦਰਵਾਜ਼ਾ ਖੜਕਾਇਆ ਤੇ ਆਵਾਜ਼ਾਂ ਮਾਰੀਆਂ, ਪਰ ਕੋਈ ਵੀ ਰਿਸਪਾਂਸ ਨਹੀਂ ਆਇਆ। ਫਿਰ ਮੈਂ ਦਰਵਾਜ਼ੇ ਨੂੰ ਲੌਕ ਤੋਂ ਫੜ ਕੇ ਖੋਲ੍ਹਣ ਲੱਗਾ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਕੋਈ ਨਹੀਂ ਸੀ। ਮੈਂ ਹੈਰਾਨ ਹੋਇਆ ਕਿ ਉਹ ਕੁੜੀ ਕਿੱਥੇ ਚਲੀ ਗਈ। ਹਜੇ ਮੈਂ ਸੋਚ ਹੀ ਰਿਹਾ ਸੀ, ਅਚਾਨਕ ਬਾਥਰੂਮ ਦਾ ਦਰਵਾਜ਼ਾ ਖੁੱਲ੍ਹਿਆ। ਮੀਂਹ ਦਾ ਕਰਕੇ ਉਹ ਭਿੱਜ ਗਈ ਸੀ, ਸ਼ਾਇਦ ਨਹਾਉਣ ਗਈ ਹੋਈ ਸੀ। ਜਦੋਂ ਉਹ ਬਾਹਰ ਆਈ ਤਾਂ ਉਹਨੂੰ ਦੇਖ ਕੇ ਮੇਰਾ ਦਿਮਾਗ ਹੀ ਘੁੰਮ ਗਿਆ। ਉਹਦੇ ਕਮੀਜ਼ ਦਾ ਗਲਾ ਕਾਫੀ ਵੱਡਾ ਸੀ ਤੇ ਸਿਰ 'ਤੇ ਤੌਲੀਆ ਬੰਨ੍ਹਿਆ ਹੋਇਆ ਸੀ। ਜਦੋਂ ਉਹਨੇ ਮੈਨੂੰ ਦੇਖਿਆ ਤੇ ਘਬਰਾ ਗਈ। ਆਪਣੇ ਦੋਨਾਂ ਹੱਥਾਂ ਨਾਲ ਆਪਣੇ ਆਪ ਨੂੰ ਕਰਨ ਲੱਗੀ ਤੇ ਕਾਫੀ ਘਬਰਾਉਣ ਲੱਗ ਪਈ। ਮੈਂ ਉਹਨੂੰ ਦੇਖ ਕੇ ਆਪਣੀਆਂ ਨਜ਼ਰਾਂ ਝੁਕਾ ਲਈਆਂ ਤੇ ਦੂਜੇ ਪਾਸੇ ਨੂੰ ਮੂੰਹ ਕਰ ਲਿਆ। ਸ਼ਾਇਦ ਉਹਦੀ ਚੁੰਨੀ ਉੱਥੇ ਹੀ ਪਈ ਸੀ। ਉਹਨੇ ਚੁੰਨੀ ਲਈ ਤੇ ਆਪਣੇ ਆਪ ਨੂੰ ਲਪੇਟ ਲਿਆ ਤੇ ਕਹਿਣ ਲੱਗੀ, "ਤੁਸੀਂ ਮੇਰੇ ਕਮਰੇ ਵਿੱਚ ਕਿਉਂ ਆਏ ਹੋ?" ਉਹ ਗੁੱਸੇ ਨਾਲ ਕਹਿਣ ਲੱਗੀ ਸੀ। ਮੈਂ ਕਿਹਾ, "ਦੇਖੋ, ਮੈਂ ਕਦੀ ਵੀ ਇੱਦਾਂ ਦੀ ਹਰਕਤ ਨਾ ਕਰਦਾ, ਪਰ ਮੈਂ ਮਜਬੂਰ ਹੋ ਕੇ ਤੁਹਾਡੇ ਕਮਰੇ ਵਿੱਚ ਆਇਆ ਤੇ ਕਮਰਾ ਖਾਲੀ ਸੀ। ਕਮਰੇ ਵਿੱਚ ਆਉਣ ਤੋਂ ਪਹਿਲਾਂ ਮੈਂ ਦਰਵਾਜ਼ਾ ਖੜਕਾਇਆ ਸੀ, ਪਰ ਕਿਸੇ ਨੇ ਆਵਾਜ਼ ਨਹੀਂ ਦਿੱਤੀ ਤੇ ਫਿਰ ਮੈਂ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਗਿਆ।" ਉਹ ਕਹਿਣ ਲੱਗੀ ਕਿ ਦੱਸ ਕੀ ਕੰਮ ਆ? ਮੈਂ ਕਿਹਾ ਕਿ ਮੈਂ ਪੂਰੀ ਤਰ੍ਹਾਂ ਭਿੱਜਿਆ ਹੋਇਆ, ਮੈਨੂੰ ਇੱਕ ਤੌਲੀਆ ਤੇ ਕੱਪੜੇ ਮਿਲ ਸਕਦੇ ਆ? ਉਹ ਮੈਨੂੰ ਕਹਿਣ ਲੱਗੀ ਕਿ ਫਟਾਫਟ ਕਮਰੇ ਵਿੱਚੋਂ ਬਾਹਰ ਜਾ, ਮੈਂ ਬਾਹਰ ਹੀ ਆਉਂਦੀ ਹਾਂ। ਮੈਂ ਕਮਰੇ ਵਿੱਚੋਂ ਬਾਹਰ ਆਇਆ ਤਾਂ ਮੇਰਾ ਦਿਲ ਧੜਕਣ ਲੱਗ ਪਿਆ। ਉਹਦਾ ਜਿਸਮ ਜਿਹਾ ਦੇਖ ਕੇ ਤਾਂ ਮੈਨੂੰ ਖੁਮਾਰੀ ਜਿਹੀ ਆਉਣ ਲੱਗੀ ਸੀ। ਜਦੋਂ ਉਹ ਬਾਹਰ ਆਈ ਤਾਂ ਉਹਨੇ ਸਿਰ 'ਤੇ ਚੁੰਨੀ ਚੰਗੀ ਤਰ੍ਹਾਂ ਲਈ ਹੋਈ ਸੀ। ਨਾ ਉਹਦੇ ਕੋਲੇ ਕੋਈ ਕੱਪੜੇ ਸੀ ਤੇ ਨਾ ਹੀ ਤੌਲੀਆ। ਜਿਸ ਕਮਰੇ ਵਿੱਚ ਉਹਨੇ ਮੈਨੂੰ ਭੇਜਿਆ ਸੀ, ਉਹ ਉਸੇ ਕਮਰੇ ਵਿੱਚ ਚਲੀ ਗਈ। ਮੈਂ ਹੌਲੀ-ਹੌਲੀ ਉਹਦੇ ਮਗਰ-ਮਗਰ ਚਲਾ ਗਿਆ। ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ। ਉਹ ਕਮਰਾ ਸ਼ਾਇਦ ਉਹਦੇ ਪਾਪਾ ਜੀ ਦਾ ਸੀ ਤੇ ਅਲਮਾਰੀ ਖੋਲ੍ਹ ਕੇ ਉਹ ਕੱਪੜੇ ਕੱਢ ਰਹੀ ਸੀ। ਮੈਂ ਹੌਲੀ-ਹੌਲੀ ਕਮਰੇ ਦੇ ਅੰਦਰ ਚਲਾ ਗਿਆ। ਮੈਨੂੰ ਪਤਾ ਹੀ ਨਹੀਂ ਕੀ ਹੋਣ ਲੱਗ ਪਿਆ ਸੀ। ਮੈਂ ਆਪਣੇ ਆਪ ਨੂੰ ਵਾਰ-ਵਾਰ ਸਮਝਾਉਂਦਾ ਸੀ ਕਿ ਇਹ ਗਲਤ ਆ, ਇਹਨੇ ਮੈਨੂੰ ਆਪਣੇ ਘਰ ਵਿੱਚ ਰਹਿਣ ਲਈ ਥਾਂ ਦਿੱਤੀ ਆ, ਮੈਨੂੰ ਇੱਦਾਂ ਇਹਦੇ ਬਾਰੇ ਨਹੀਂ ਸੋਚਣਾ ਚਾਹੀਦਾ। ਪਰ ਸ਼ੈਤਾਨ ਤਾਂ ਜਿੱਦਾਂ ਮੇਰੇ ਦਿਮਾਗ 'ਤੇ ਹੀ ਸਵਾਰ ਹੋ ਗਿਆ ਸੀ। ਮੈਂ ਉਹਦੇ ਕੋਲ ਜਾ ਕੇ ਖੜ੍ਹਾ ਹੋ ਗਿਆ। ਜਦੋਂ ਪਿੱਛੇ ਨੂੰ ਮੁੜੀ ਤਾਂ ਮੇਰੇ ਵਿੱਚ ਵੱਜੀ ਤੇ ਘਬਰਾ ਗਈ। ਇਸ ਤੋਂ ਉਹ ਡਿੱਗਦੀ, ਮੈਂ ਦੋਨਾਂ ਹੱਥਾਂ ਨਾਲ ਉਹਨੂੰ ਫੜ ਲਿਆ। ਉਹ ਕਹਿਣ ਲੱਗੀ ਕਿ ਹੱਥ ਛੱਡੋ ਮੇਰਾ। ਪਰ ਉਸ ਵੇਲੇ ਤਾਂ ਮੈਂ ਉਹਨੂੰ ਦੇਖੀ ਜਾ ਰਿਹਾ ਸੀ। ਮੇਰਾ ਦਿਲ ਤਾਂ ਬੇਕਾਬੂ ਹੋ ਗਿਆ ਸੀ। ਇੰਨਾ ਮਾੜਾ ਇਨਸਾਨ ਨਹੀਂ ਸੀ, ਪਰ ਉਹਨੂੰ ਦੇਖ ਕੇ ਤਾਂ ਮੈਂ ਬਹਿਕ ਗਿਆ ਸੀ। ਉਹਦੇ ਗਿੱਲੇ ਵਾਲ ਤੇ ਉਤਰੀ ਹੋਈ ਚੁੰਨੀ ਵੇਖ ਕੇ ਤਾਂ ਮੇਰਾ ਮਨ ਬੇਕਾਬੂ ਹੋ ਗਿਆ ਸੀ। ਉਹ ਮੈਨੂੰ ਕਹਿਣ ਲੱਗੀ ਕਿ ਇਹ ਤੂੰ ਕੀ ਕਰਦਾ? ਮੈਂ ਉਹਦੇ ਹੱਥੋਂ ਤੌਲੀਆ ਤੇ ਕੱਪੜੇ ਫੜੇ ਤੇ ਇੱਕ ਪਾਸੇ ਰੱਖ ਦਿੱਤੇ। ਉਹ ਮੈਨੂੰ ਕਹਿਣ ਲੱਗੀ ਕਿ ਛੱਡੋ, ਮੈਨੂੰ ਨਹੀਂ ਪਤਾ ਸੀ ਕਿ ਤੂੰ ਇੱਦਾਂ ਦਾ ਇਨਸਾਨ ਆ ਤੇ ਕਿਸ ਇਰਾਦੇ ਨਾਲ ਮੇਰੇ ਘਰ ਆਇਆ।
ਮੈਂ ਕਿਹਾ ਕਿ ਮੈਂ ਇੱਦਾਂ ਦਾ ਨਹੀਂ ਹਾਂ, ਪਰ ਮੇਰੇ ਵੱਸ ਦੀ ਗੱਲ ਹੀ ਨਹੀਂ ਹੈ। ਉਸ ਵੇਲੇ ਲਾਈਟ ਵੀ ਚਲੀ ਗਈ ਸੀ ਤੇ ਉਹ ਘਬਰਾਈ ਹੋਈ ਖੜ੍ਹੀ ਸੀ। ਮੇਰੇ ਸਿਰ 'ਤੇ ਤਾਂ ਸ਼ੈਤਾਨ ਸਵਾਰ ਹੋਇਆ ਪਿਆ ਸੀ। ਮੈਂ ਉਹਨੂੰ ਬੈੱਡ 'ਤੇ ਲਿਆਂਦਾ ਤੇ ਜਦੋਂ ਤਾਂ ਮੈਨੂੰ ਹੋਸ਼ ਆਈ, ਉਦੋਂ ਤਾਂ ਮੈਂ ਸਭ ਕੁਝ ਕਰ ਲਿਆ ਸੀ। ਉਹ ਵਿਚਾਰੀ ਹੌਂਕਿਆਂ ਨਾਲ ਰੋਂਦੀ ਸੀ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਬੜਾ ਸ਼ਰਮਿੰਦਾ ਜਿਹਾ ਹੋਇਆ ਕਿ ਮੈਂ ਇੰਨੀ ਵੱਡੀ ਗਲਤੀ ਤੇ ਪਾਪ ਕਰ ਸਕਦਾ। ਉਹ ਆਪਣੇ ਗੋਡਿਆਂ ਵਿੱਚ ਸਿਰ ਦੇ ਕੇ ਰੋਈ ਜਾਂਦੀ ਸੀ। ਮੀਂਹ ਵੀ ਹਟ ਗਿਆ ਸੀ, ਪਰ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਉਹਦੇ ਸਾਹਮਣੇ ਕਿੱਦਾਂ ਜਾਵਾਂ। ਮੈਨੂੰ ਬੜੀ ਸ਼ਰਮ ਆਉਂਦੀ ਸੀ। ਉਸੇ ਵੇਲੇ ਮੈਂ ਕਮਰੇ ਵਿੱਚੋਂ ਬਾਹਰ ਚਲਾ ਗਿਆ ਤੇ ਦਰਵਾਜ਼ਾ ਬੰਦ ਕਰ ਦਿੱਤਾ। ਸਾਰੇ ਪਾਸੇ ਪਾਣੀ ਪਾਣੀ ਖੜ੍ਹਾ ਸੀ ਤੇ ਮੈਂ ਆਪਣੀ ਗੱਡੀ ਦੇ ਕੋਲ ਆਇਆ। ਉੱਥੇ ਤਿੰਨ ਬੰਦੇ ਮੇਰੀ ਗੱਡੀ ਨੂੰ ਧੱਕਾ ਲਾਉਂਦੇ ਸੀ। ਸ਼ਾਇਦ ਉਹਨਾਂ ਦੀ ਗੱਡੀ ਮੇਰੀ ਗੱਡੀ ਦੇ ਪਿੱਛੇ ਖੜ੍ਹੀ ਸੀ। ਮੇਰੀ ਗੱਡੀ ਨੂੰ ਇੱਕ ਪਾਸੇ ਲਾਉਣਾ ਚਾਹੁੰਦੇ ਸੀ। ਮੈਨੂੰ ਦੇਖ ਕੇ ਕਹਿਣ ਲੱਗੇ ਕਿ ਇਹ ਤੁਹਾਡੀ ਗੱਡੀ ਆ? ਮੇਰਾ ਧਿਆਨ ਤਾਂ ਉਸ ਕੁੜੀ ਵੱਲ ਹੀ ਸੀ। ਮੈਂ ਕਿਹਾ ਕਿ ਹਾਂਜੀ, ਇਹ ਮੇਰੀ ਗੱਡੀ ਆ। ਮੈਂ ਆਪਣੀ ਗੱਡੀ ਨੂੰ ਸਾਈਡ 'ਤੇ ਕੀਤਾ ਤੇ ਗੱਡੀ ਵਿੱਚ ਬੈਠ ਗਿਆ। ਗੱਡੀ ਵੀ ਸਟਾਰਟ ਹੋ ਗਈ। ਮੈਂ ਹੈਰਾਨ ਸੀ ਕਿ ਪਤਾ ਨਹੀਂ ਸ਼ਾਇਦ ਸ਼ੈਤਾਨ ਮੇਰੇ ਤੋਂ ਇਹ ਗਲਤ ਕੰਮ ਕਰਵਾਉਣਾ ਸੀ। ਮੈਂ ਗੱਡੀ ਚਲਾਈ ਤੇ ਆਪ ਘਰ ਚਲਾ ਗਿਆ, ਪਰ ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ ਕਿ ਮੈਂ ਆਪਣੇ ਗੇਟ ਤੋਂ ਤੇ ਜਦੋਂ ਹਾਰਨ ਵਜਾਇਆ ਤਾਂ ਚੌਂਕੀਦਾਰ ਨੇ ਗੇਟ ਖੋਲ੍ਹ ਦਿੱਤਾ ਸੀ। ਮੈਂ ਘਰ ਦੇ ਅੰਦਰ ਗਿਆ। ਮੇਰੀ ਘਰਵਾਲੀ ਮੇਰੀ ਫਿਕਰ ਕਰਦੀ ਸੀ, ਕਹਿਣ ਲੱਗੀ ਕਿ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇੰਨੀ ਮੀਂਹ ਹਨੇਰੀ ਵਿੱਚ ਸਫ਼ਰ ਨਾ ਕਰੋ। ਬਸ ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦਾ। ਇਹ ਕਹਿ ਕੇ ਮੈਂ ਬਾਥਰੂਮ ਚਲਾ ਗਿਆ। ਮੈਂ ਆਪਣੇ ਘਰ ਆ ਗਿਆ ਸੀ। ਮੇਰਾ ਧਿਆਨ ਬਸ ਉੱਧਰ ਹੀ ਲੱਗਾ ਹੋਇਆ ਸੀ। ਮੈਂ ਗਲਤੀ ਕੀ ਕੀਤੀ ਕਿ ਬਹੁਤ ਵੱਡਾ ਪਾਪ ਕਰਕੇ ਆਇਆ ਸੀ। ਮੈਂ ਲੌਬੀ ਵਿੱਚ ਸਿਰ ਫੜ ਕੇ ਬੈਠ ਗਿਆ। ਮੇਰੀ ਘਰਵਾਲੀ ਮੇਰੇ ਕੋਲ ਆਈ ਤੇ ਕਹਿਣ ਲੱਗੀ, ਪ੍ਰੀਤ ਜੀ, ਕੀ ਗੱਲ ਹੋਈ ਆ? ਮੈਂ ਕਿਹਾ ਕਿ ਕੁਝ ਨਹੀਂ, ਬਸ ਸਿਰ ਦਰਦ ਹੁੰਦਾ। ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਠੀਕ ਹੋ ਜਾਊਗਾ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ। ਮੈਂ ਵਿਆਹਿਆ ਹੋਇਆ ਸੀ ਤੇ ਮੈਂ ਇੱਕ ਧੀ ਦਾ ਪਿਓ ਸੀ। ਮੇਰੀ ਕੁੜੀ 2 ਮਹੀਨਿਆਂ ਦੀ ਸੀ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਮੈਂ ਇੰਨੀ ਵੱਡੀ ਗਲਤੀ ਕਰੂੰਗਾ। ਮੈਂ ਉਸ ਕੁੜੀ ਬਾਰੇ ਸੋਚਣ ਲੱਗਾ। ਫਿਲਹਾਲ ਜਦੋਂ ਮੈਂ ਉਹਦੇ ਬਾਰੇ ਸੋਚਦਾ ਤਾਂ ਮੈਨੂੰ ਉਸ ਕੁੜੀ ਦੀਆਂ ਸਿਸਕੀਆਂ ਸੁਣਦੀਆਂ ਸੀ। ਮੈਂ ਬੇਚੈਨ ਸੀ। ਮੇਰੀ ਘਰਵਾਲੀ ਕਹਿਣ ਲੱਗੀ ਕਿ ਕੀ ਗੱਲ ਹੋਈ ਆ? ਮੈਂ ਕਿਹਾ ਕਿ ਕੁਝ ਨਹੀਂ। ਮੈਂ ਜਦੋਂ ਵੀ ਬੈਠਦਾ, ਮੈਨੂੰ ਉਸ ਕੁੜੀ ਦੀਆਂ ਚੀਕਾਂ ਤੇ ਮਿੰਨਤਾਂ ਸੁਣਦੀਆਂ ਸੀ, ਜਦੋਂ ਉਹ ਕਹਿੰਦੀ ਸੀ ਕਿ ਮੈਂ ਉਹਦੀ ਇਸ ਤਰ੍ਹਾਂ ਜ਼ਿੰਦਗੀ ਬਰਬਾਦ ਨਾ ਕਰਾਂ। ਮੇਰੇ 'ਤੇ ਤਾਂ ਜਿਵੇਂ ਸ਼ੈਤਾਨ ਹੀ ਸਵਾਰ ਸੀ। ਜਿੱਦਾਂ ਜਿੱਦਾਂ ਸਮਾਂ ਲੰਘਦਾ ਗਿਆ, ਮੇਰਾ ਜ਼ਮੀਰ ਮੈਨੂੰ ਕੋਸਦਾ ਸੀ। ਮੈਂ ਸੋਚਿਆ ਕਿ ਉਸ ਕੁੜੀ ਕੋਲ ਵਾਪਸ ਜਾ ਕੇ ਮਾਫ਼ੀ ਮੰਗ ਲੈਨਾਂ ਤੇ ਫਿਲਹਾਲ ਉਹਦੇ ਨਾਲ ਵਿਆਹ ਕਰਵਾ ਲੈਨਾਂ, ਕਿਉਂਕਿ ਮੈਂ ਉਹਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਮੈਂ ਇੱਕ ਦਿਨ ਉਹਨਾਂ ਦੇ ਘਰ ਦੇ ਮੂਹਰੇ ਜਾ ਕੇ ਗੱਡੀ ਰੋਕੀ, ਪਰ ਮੇਰੀ ਹਿੰਮਤ ਨਹੀਂ ਪੈਂਦੀ ਸੀ ਮੈਂ ਕਿੱਦਾਂ ਉਹਦੇ ਸਾਹਮਣੇ ਜਾਵਾਂ, ਕਿੱਦਾਂ ਜਾ ਕੇ ਆਪਣੀ ਗਲਤੀ ਦਾ ਅਹਿਸਾਸ ਕਰਾਂ ਤੇ ਮਾਫ਼ੀ ਮੰਗਾਂ। ਉਹਦੇ ਘਰ ਦੇ ਵੀ ਮੈਨੂੰ ਮਾੜਾ ਚੰਗਾ ਕਹਿਣਗੇ, ਪਰ ਮੈਨੂੰ ਇਹ ਗੱਲ ਪਤਾ ਸੀ ਕਿ ਮੇਰੀ ਘਰਵਾਲੀ ਕਦੀ ਵੀ ਇਹ ਗੱਲ ਬਰਦਾਸ਼ਤ ਨਹੀਂ ਕਰ ਸਕਦੀ। ਇਹਦੇ ਵਿੱਚ ਉਸ ਦੀ ਇਹਦੇ ਵਿੱਚ ਉਸ ਕੁੜੀ ਦੀ ਤਾਂ ਕੋਈ ਗਲਤੀ ਨਹੀਂ ਸੀ ਜਿਹਦੇ ਨਾਲ ਮੈਂ ਜ਼ਬਰਦਸਤੀ ਕੀਤੀ। ਜਦੋਂ ਮੈਂ ਉਹਨਾਂ ਦੇ ਘਰ ਪਹੁੰਚਿਆ ਤਾਂ ਜਿੰਦੇ ਨੂੰ ਦੇਖ ਕੇ ਹੈਰਾਨ ਹੀ ਰਹਿ ਗਿਆ। ਆਂਢ ਗੁਆਂਢ ਕੋਲੋਂ ਪੁੱਛਿਆ ਤਾਂ ਉਹ ਕਹਿਣ ਲੱਗੇ ਕਿ ਇੱਕ ਹਫ਼ਤਾ ਹੋ ਗਿਆ, ਇਹ ਤਾਂ ਘਰ ਛੱਡ ਕੇ ਚਲੇ ਗਏ ਆ। ਮੈਂ ਕਿਹਾ ਕਿ ਕਿੱਥੇ ਗਏ ਆ? ਉਹ ਕਹਿਣ ਲੱਗੇ, ਇਹ ਤਾਂ ਨਹੀਂ ਪਤਾ, ਪਰ ਆਪਣਾ ਘਰ ਵੇਚ ਕੇ ਚਲੇ ਗਏ ਆ। ਮੈਂ ਹਾਰ ਕੇ ਆਪਣੀ ਗੱਡੀ ਵਿੱਚ ਬੈਠ ਗਿਆ। ਸੋਚਣ ਲੱਗਾ ਕਿ ਕਿੱਦਾਂ ਉਹਦੇ ਕੋਲ ਪਹੁੰਚਾਂ, ਕਿੱਦਾਂ ਉਹਦਾ ਪਤਾ ਕਰਾਂ। ਨਾ ਮੈਨੂੰ ਉਹਦਾ ਨਾਮ ਪਤਾ ਸੀ ਤੇ ਨਾ ਹੀ ਮੈਨੂੰ ਉਹਦੇ ਬਾਰੇ ਕੁਝ ਜ਼ਿਆਦਾ ਪਤਾ ਸੀ। ਮੈਂ ਆਪਣੇ ਘਰ ਫਿਰ ਵਾਪਸ ਆ ਗਿਆ ਤੇ ਹੌਲੀ-ਹੌਲੀ ਆਪਣੀ ਜ਼ਿੰਦਗੀ ਜਿਉਣ ਲੱਗ ਪਿਆ ਸੀ। ਮੈਂ ਆਪਣੇ ਰੱਬ ਕੋਲੋਂ ਮਾਫ਼ੀ ਵੀ ਮੰਗਣ ਲੱਗ ਪਿਆ ਸੀ। ਮੈਂ ਸੋਚਦਾ ਸੀ ਕਿ ਕੀ ਪਤਾ ਉਹਦਾ ਵਿਆਹ ਹੋ ਗਿਆ ਹੋਵੇ, ਪਰ ਕਦੀ-ਕਦੀ ਸੋਚਦਾ ਸੀ ਕਿ ਮੇਰੀ ਵਜ੍ਹਾ ਨਾਲ ਉਹਦੀ ਕਿਤੇ ਜ਼ਿੰਦਗੀ ਬਰਬਾਦ ਨਾ ਹੋ ਗਈ ਹੋਵੇ। ਮੇਰੇ ਦਿਮਾਗ ਵਿੱਚ ਫਿਰ ਉਹੀ ਆਉਣ ਲੱਗ ਪਿਆ, ਉਹਦੇ ਬਾਰੇ ਹੀ ਸੋਚਣ ਲੱਗ ਪਿਆ। ਮੇਰੀ ਜ਼ਿੰਦਗੀ ਇੱਦਾਂ ਹੀ ਲੰਘਣ ਲੱਗ ਪਈ। ਮੇਰੀ ਘਰਵਾਲੀ ਫਿਰ ਪ੍ਰੈਗਨੈਂਟ ਹੋ ਗਈ। ਮੇਰੀ ਘਰਵਾਲੀ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ ਸੀ ਤੇ ਕੁੜੀ ਤੋਂ ਬਾਅਦ ਉਹ ਪ੍ਰੈਗਨੈਂਟ ਹੀ ਨਹੀਂ ਹੁੰਦੀ ਸੀ ਤੇ ਮੈਂ ਉਹਦਾ ਇਲਾਜ ਬਹੁਤ ਕਰਵਾਇਆ ਸੀ। ਹੁਣ ਤਾਂ ਅਸੀਂ ਬੇਵੱਸ ਹੋ ਗਏ ਸੀ, ਪਰ ਫਿਲਹਾਲ ਮੈਂ ਆਪਣੇ ਮੁੰਡੇ ਤੇ ਕੁੜੀ ਨੂੰ ਬਹੁਤ ਪਿਆਰ ਕਰਦਾ। ਮੈਂ ਉਹਨੂੰ ਬਾਹਰ ਘੁਮਾਉਣ ਲਈ ਲੈ ਕੇ ਜਾਂਦਾ ਤੇ ਟਾਈਮ ਬਦਲਣ ਲੱਗ ਪਿਆ ਤੇ ਪਤਾ ਹੀ ਨਹੀਂ ਲੱਗਿਆ ਕਦੋਂ ਮੇਰੀ ਕੁੜੀ ਨੇ BA ਕਰ ਲਈ ਤੇ ਫਿਰ ਕੋਰਸ ਕਰਨ ਲੱਗ ਪਈ ਸੀ। ਮੇਰਾ ਮੁੰਡਾ ਵੀ ਬਾਹਰਲੇ ਦੇਸ਼ ਚਲਾ ਗਿਆ। ਉਹ ਸਾਨੂੰ ਫੋਨ ਵੀ ਘੱਟ ਹੀ ਕਰਦਾ ਸੀ। ਮੇਰਾ ਇੱਕ ਦੋਸਤ ਸੀ, ਉਹਦਾ ਮੇਰੇ ਨਾਲ ਚੰਗੇ ਸਬੰਧ ਵੀ ਸੀ। ਮੈਂ ਸੋਚਦਾ ਸੀ ਕਿ ਉਹਦੇ ਮੁੰਡੇ ਨਾਲ ਮੇਰੀ ਕੁੜੀ ਦਾ ਵਿਆਹ ਹੋ ਜਾਵੇ। ਮੇਰੀ ਖੁਆਇਸ਼ ਸੀ ਕਿ ਉਹ ਮੇਰੀ ਕੁੜੀ ਦਾ ਰਿਸ਼ਤਾ ਮੰਗੇ ਤੇ ਇੱਕ ਦਿਨ ਉਹਨੇ ਰਿਸ਼ਤਾ ਮੰਗ ਹੀ ਲਿਆ। ਮੈਂ ਆਪਣੀ ਘਰਵਾਲੀ ਨਾਲ ਗੱਲ ਕੀਤੀ ਤੇ ਉਹ ਕਹਿਣ ਲੱਗੀ ਕਿ ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਕਿਹਾ ਕਿ ਮੋਨਿਕਾ ਨੂੰ ਇੱਕ ਵਾਰ ਪੁੱਛ ਲਿਆ। ਉਹ ਕਹਿਣ ਲੱਗੀ ਕਿ ਉਹਨੂੰ ਵੀ ਕੋਈ ਇਤਰਾਜ਼ ਨਹੀਂ, ਪਰ ਮੇਰੀ ਕੁੜੀ ਨੇ ਕਿਹਾ ਕਿ ਮੈਂ ਯੂਨੀਵਰਸਿਟੀ ਵਿੱਚ ਇੱਕ ਮੁੰਡੇ ਨੂੰ ਪਸੰਦ ਕਰਦੀ ਹਾਂ, ਉਹਦੇ ਨਾਲ ਹੀ ਵਿਆਹ ਕਰਵਾਉਣਾ। ਇਹ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ। ਮੈਂ ਉਹਨੂੰ ਕਿਹਾ ਕਿ ਤੇਰਾ ਵਿਆਹ ਉੱਥੇ ਕਰੂੰਗਾ ਜਿੱਥੇ ਮੈਂ ਚਾਹੁੰਦਾ। ਮੇਰੇ ਦੋਸਤ ਦਾ ਮੁੰਡਾ ਜੋ ਚੰਗਾ ਬਿਜ਼ਨਸ ਕਰਦਾ ਸੀ ਤੇ ਪੈਸੇ ਵੀ ਵਧੀਆ ਕਮਾਉਂਦਾ ਸੀ। ਯੂਨੀਵਰਸਿਟੀ ਪੜ੍ਹਨ ਵਾਲਾ ਮੁੰਡਾ ਤਾਂ ਹਜੇ ਬੇਰੁਜ਼ਗਾਰ ਹੀ ਹੋਊਗਾ। ਜਦ ਕਿ ਮੋਨਿਕਾ ਕਹਿਣ ਲੱਗੀ ਕਿ ਉਹ ਨਾਲ ਹੀ ਨੌਕਰੀ ਵੀ ਕਰਦਾ ਤੇ ਮੈਂ ਵਿਆਹ ਵੀ ਉਹਦੇ ਨਾਲ ਹੀ ਕਰਵਾਵਾਂਗੀ। ਮੈਂ ਆਪਣੀ ਕੁੜੀ ਨੂੰ ਝਿੜਕ ਦਿੱਤਾ ਤੇ ਉਹਨੇ ਖਾਣਾ ਪੀਣਾ ਛੱਡ ਦਿੱਤਾ। 3 ਦਿਨਾਂ ਤੋਂ ਉਹਨੇ ਕੁਝ ਨਹੀਂ ਖਾਧਾ ਸੀ। ਮੇਰੀ ਕੁੜੀ ਆਪਣੇ ਕਮਰੇ ਵਿੱਚ ਹੀ ਪਈ ਰਹਿੰਦੀ ਤੇ ਰੋਂਦੀ ਰਹਿੰਦੀ। ਮੇਰੀ ਘਰਵਾਲੀ ਵੀ ਦਿਲ ਹੌਲਾ ਜਿਹਾ ਕਰਦੀ ਤੇ ਕਹਿੰਦੀ ਕਿ ਆਪਣੇ ਇਕਲੌਤੀ ਧੀ ਨਾਲ ਇੱਦਾਂ ਨਹੀਂ ਕਰੀਦਾ, ਸਾਡੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਆ, ਮੁੰਡੇ ਨੂੰ ਆਪਣੇ ਨਾਲ ਲਾ ਕੇ ਅਸੀਂ ਕੰਮ ਸਿਖਾ ਸਕਦੇ ਹਾਂ। ਮੈਂ ਆਪਣੀ ਘਰਵਾਲੀ ਅੱਗੇ ਹਾਰ ਗਿਆ ਸੀ। ਮੈਂ ਉਹਨੂੰ ਕਿਹਾ ਕਿ ਤੂੰ ਉਸ ਮੁੰਡੇ ਨੂੰ ਕਹਿ ਕਿ ਆਪਣੇ ਮਾਂ-ਪਿਓ ਦੇ ਨਾਲ ਸਾਡੇ ਘਰ ਆ ਜਾਵੇ, ਮੈਂ ਰਿਸ਼ਤਾ ਪੱਕਾ ਕਰ ਦਿਊਂਗਾ। ਇਹ ਸੁਣ ਕੇ ਮੋਨਿਕਾ ਬਹੁਤ ਖੁਸ਼ ਹੋਈ। ਐਤਵਾਰ ਨੂੰ ਉਹਨਾਂ ਨੇ ਸਾਡੇ ਘਰ ਆਉਣਾ ਸੀ ਤੇ ਮੇਰੀ ਘਰਵਾਲੀ ਨੇ ਕਾਫੀ ਤਿਆਰੀ ਕੀਤੀ ਹੋਈ ਸੀ। ਮੇਰੀ ਕੁੜੀ ਵੀ ਜ਼ਿਆਦਾ ਖੁਸ਼ ਸੀ। ਮੇਰੀ ਕੁੜੀ ਕਹਿੰਦੀ ਮੈਨੂੰ ਕਿ ਤੁਸੀਂ ਦੁਨੀਆ ਦੇ ਬੈਸਟ ਪਾਪਾ ਹੋ। ਮੈਂ ਆਪਣੀ ਕੁੜੀ ਨੂੰ ਗਲੇ ਲਾਇਆ ਤੇ ਕਿਹਾ ਕਿ ਇਹ ਤਾਂ ਬਸ ਪਿਆਰ ਆ ਤੇ ਮੈਂ ਉਸ ਮੁੰਡੇ ਨੂੰ ਜਵਾਈ ਬਣਾਉਣ ਲਈ ਤਿਆਰ ਆ। ਤੇਰੇ ਪਿਆਰ ਅੱਗੇ ਹੀ ਮੈਂ ਹਾਰ ਗਿਆ। ਸ਼ਾਮ ਦੇ 7 ਵਜੇ ਮੈਂ ਬੜੀ ਬੇਚੈਨੀ ਨਾਲ ਉਹਨਾਂ ਦਾ ਇੰਤਜ਼ਾਰ ਕਰਦਾ ਸੀ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਚੌਕੀਦਾਰ ਨੇ ਮੈਨੂੰ ਦੱਸਿਆ ਕਿ ਉਹ ਆ ਗਿਆ, ਤਾਂ ਮੈਂ ਆਪਣੇ ਮੁੰਡੇ ਨੂੰ ਕਿਹਾ ਕਿ ਜਾ ਕੇ ਨਹਾ ਧੋ ਲੈ। ਮੈਂ ਤੇ ਮੇਰਾ ਮੁੰਡਾ ਲਾਗੇ ਹੀ ਖੜ੍ਹੇ ਸੀ। ਜਿੱਦਾਂ ਹੀ ਉਹ ਮੁੰਡਾ ਪੈਂਟ ਸ਼ਰਟ ਵਿੱਚ ਅੰਦਰ ਆਇਆ, ਉਹਦੇ ਪਿੱਛੇ ਹੀ ਉਹਦੀ ਮਾਂ ਸੀ। ਜਦੋਂ ਮੇਰੀ ਨਜ਼ਰ ਉਹਦੀ ਮਾਂ 'ਤੇ ਪਈ ਤਾਂ ਮੇਰੇ ਹੋਸ਼ ਉੱਡ ਗਏ ਸੀ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਉਹ ਕੁੜੀ ਨਾਲ ਮੇਰਾ ਸਾਹਮਣਾ ਇਸ ਮੋੜ 'ਤੇ ਵੀ ਹੋ ਸਕਦਾ। ਸ਼ਾਇਦ ਉਹ ਮੈਨੂੰ ਦੇਖ ਕੇ ਉਹਨੇ ਵੀ ਪਹਿਚਾਣ ਲਿਆ ਹੋਵੇ। ਮੈਂ ਵੀ ਉੱਦਾਂ ਦਾ ਹੀ ਸੀ। ਜਦੋਂ ਮੇਰੀ ਨਜ਼ਰ ਉਹਦੇ 'ਤੇ ਪਈ ਤਾਂ ਮੈਂ ਨਜ਼ਰਾਂ ਝੁਕਾਉਣਾ ਹੀ ਭੁੱਲ ਗਿਆ। ਸ਼ਾਇਦ ਉਹਦਾ ਵੀ ਇਹੀ ਹਾਲ ਸੀ, ਪਰ ਮੈਂ ਇਗਨੋਰ ਕਰ ਦਿੱਤਾ। ਮੈਨੂੰ ਉਹਦੀ ਹਾਲਤ ਯਾਦ ਆ ਗਈ। ਉਹਦੇ ਹੌਂਕੇ, ਰੋਣਾ, ਮਿੰਨਤਾਂ ਕਰਨੀਆਂ, ਸਭ ਕੁਝ ਮੇਰੇ ਕੰਨਾਂ ਵਿੱਚ ਗੂੰਜਣ ਲੱਗ ਪਿਆ ਸੀ। ਮੈਂ ਬੇਚੈਨ ਹੋ ਗਿਆ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਇਸ ਹਾਲ ਵਿੱਚ ਮੈਨੂੰ ਕੀ ਕਰਨਾ ਚਾਹੀਦਾ। ਮੇਰੀ ਘਰਵਾਲੀ ਨੇ ਉਸ ਔਰਤ ਦੇ ਨਾਲ ਮਿਲ ਕੇ ਉਹਨੂੰ ਅੰਦਰ ਬੁਲਾਇਆ, ਪਰ ਉਹ ਬਿਲਕੁਲ ਚੁੱਪ ਸੀ। ਉਹ ਆਪਣੇ ਮੁੰਡੇ ਦੇ ਨਾਲ ਸੋਫੇ 'ਤੇ ਬੈਠ ਗਈ ਤੇ ਉਹਦੇ ਸਾਹਮਣੇ ਮੈਨੂੰ ਵੀ ਬੈਠਣਾ ਪਿਆ। ਮੇਰੀ ਘਰਵਾਲੀ ਵੀ ਸਾਹਮਣੇ ਬੈਠੀ ਸੀ, ਪਰ ਉਹ ਤਾਂ ਚੁੱਪ ਸੀ। ਨੌਕਰਾਣੀ ਟੇਬਲ 'ਤੇ ਕਾਫੀ ਚੀਜ਼ਾਂ ਰੱਖ ਕੇ ਗਈ, ਪਰ ਉਹਨੇ ਇੱਕ ਪਾਣੀ ਦਾ ਗਲਾਸ ਵੀ ਨਹੀਂ ਪੀਤਾ ਸੀ। ਜਦ ਕਿ ਉਹਦਾ ਮੁੰਡਾ ਵਾਰ-ਵਾਰ ਕਹਿੰਦਾ ਸੀ ਕਿ ਮੰਮੀ, ਕੁਝ ਤਾਂ ਲਓ, ਮੈਂ ਤੁਹਾਨੂੰ ਚੱਕ ਕੇ ਫੜਾਵਾਂ, ਪਰ ਉਹ ਕਹਿਣ ਲੱਗੀ ਕਿ ਨਹੀਂ ਨਹੀਂ, ਹਜੇ ਮੇਰਾ ਬਿਲਕੁਲ ਵੀ ਮੂਡ ਨਹੀਂ ਆ ਤੇ ਮੇਰੀ ਹਾਲਤ ਹਜੇ ਠੀਕ ਨਹੀਂ ਆ, ਇਸ ਲਈ ਇੱਥੋਂ ਚੱਲਦੇ ਹਾਂ। ਤਾਂ ਮੇਰੀ ਘਰਵਾਲੀ ਕਹਿਣ ਲੱਗੀ ਕਿ ਮੈਂ ਤੁਹਾਨੂੰ ਕੋਈ ਦਵਾਈ ਦੇ ਦਿੰਦੀ ਹਾਂ, ਅਸੀਂ ਤਾਂ ਤੁਹਾਡਾ ਕਦੋਂ ਦਾ ਇੰਤਜ਼ਾਰ ਕਰਦੇ ਹਾਂ ਤੇ ਬੱਚੇ ਵੀ ਇੱਕ ਦੂਸਰੇ ਨੂੰ ਪਸੰਦ ਕਰਦੇ ਆ, ਅਸੀਂ ਨਹੀਂ ਚਾਹੁੰਦੇ ਕਿ ਇਸ ਰਿਸ਼ਤੇ ਵਿੱਚ ਕੋਈ ਰੁਕਾਵਟ ਆਵੇ। ਮੈਂ ਤਾਂ ਬਿਲਕੁਲ ਚੁੱਪ ਸੀ। ਉਹ ਕਹਿਣ ਲੱਗੀ ਕਿ ਮੈਨੂੰ ਇਹ ਰਿਸ਼ਤਾ ਬਿਲਕੁਲ ਮਨਜ਼ੂਰ ਨਹੀਂ। ਇਹ ਸੁਣ ਕੇ ਉਹਦਾ ਮੁੰਡਾ ਕਹਿਣ ਲੱਗਾ ਕਿ ਮੰਮੀ ਪਲੀਜ਼, ਮੈਂ ਤੁਹਾਨੂੰ ਕਹਿ ਕੇ ਆਇਆ ਸੀ ਕਿ ਮੈਂ ਮੋਨਿਕਾ ਦੇ ਬਿਨਾਂ ਨਹੀਂ ਰਹਿ ਸਕਦਾ। ਘਰੋਂ ਤਾਂ ਤੂੰ ਮੰਨ ਕੇ ਆਈ ਸੀ, ਹੁਣ ਇੱਥੇ ਆ ਕੇ ਤੈਨੂੰ ਕੀ ਹੋ ਗਿਆ? ਉਹ ਕਹਿਣ ਲੱਗੀ ਕਿ ਸਾਹਿਲ, ਮੈਂ ਇਸ ਕੁੜੀ ਨਾਲ ਤੇਰਾ ਰਿਸ਼ਤਾ ਨਹੀਂ ਕਰ ਸਕਦੀ। ਉਹਨੇ ਆਪਣੇ ਮੁੰਡੇ ਦਾ ਹੱਥ ਫੜਿਆ ਤੇ ਉੱਥੋਂ ਲੈ ਕੇ ਜਾਣ ਲੱਗੀ ਤਾਂ ਮੇਰੀ ਘਰਵਾਲੀ ਕਹਿਣ ਲੱਗੀ ਕਿ ਇਹ ਕੀ ਗੱਲ ਹੋਈ ਮੋਨਿਕਾ, ਤੂੰ ਉਸ ਮੁੰਡੇ ਨੂੰ ਸਮਝਾਇਆ ਨਹੀਂ ਸੀ? ਉਹਨੇ ਆਪਣੀ ਮਾਂ ਨੂੰ ਦੱਸਿਆ ਨਹੀਂ ਸੀ? ਮੋਨਿਕਾ ਕਹਿਣ ਲੱਗੀ ਕਿ ਉਹਨੇ ਤਾਂ ਆਪਣੀ ਮਾਂ ਨੂੰ ਦੱਸਿਆ ਸੀ, ਸਭ ਕੁਝ ਸਮਝਾਇਆ ਸੀ, ਪਰ ਪਤਾ ਨਹੀਂ ਉਹਨੂੰ ਇੱਥੇ ਆ ਕੇ ਕੀ ਹੋ ਗਿਆ। ਮੈਨੂੰ ਕਹਿਣ ਲੱਗੀ ਕਿ ਪਾਪਾ, ਮੈਂ ਉਹਦੇ ਬਿਨਾਂ ਮਰ ਜਾਊਂਗੀ, ਪਲੀਜ਼ ਉਹਦੀ ਮੰਮੀ ਦੇ ਨਾਲ ਜਾ ਕੇ ਗੱਲ ਕਰੋ। ਮੈਂ ਤਾਂ ਪੱਥਰ ਬਣ ਕੇ ਖੜ੍ਹਾ ਸੀ। ਮੈਂ ਕਿਹਾ ਕਿ ਜਦੋਂ ਉਹਦੀ ਮਾਂ ਹੀ ਮੰਨਦੀ ਨਹੀਂ, ਫਿਰ ਅਸੀਂ ਜ਼ਬਰਦਸਤੀ ਨਹੀਂ ਕਰ ਸਕਦੇ। ਉਹ ਕਹਿਣ ਲੱਗੀ ਕਿ ਮੈਂ ਜ਼ਹਿਰ ਖਾ ਕੇ ਮਰ ਜਾਊਂਗੀ, ਤਾਂ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਤਾਂ ਹੁਣ ਪਰੇਸ਼ਾਨ ਹੋ ਗਿਆ ਸੀ।
ਕਿ ਮੈਂ ਕਿੱਦਾਂ ਉਹਦੇ ਨਾਲ ਜਾ ਕੇ ਗੱਲ ਕਰਦਾ। ਮੈਂ ਤਾਂ ਪਹਿਲੀ ਵਾਰ ਵਿੱਚ ਹੀ ਉਹਦੇ ਨਾਲ ਜ਼ਬਰਦਸਤੀ ਕਰ ਲਈ ਸੀ। ਸ਼ਾਇਦ ਉਹਦਾ ਵਿਆਹ ਹੋ ਗਿਆ ਸੀ, ਇਸੇ ਕਰਕੇ ਰਿਸ਼ਤੇ ਤੋਂ ਮਨ੍ਹਾ ਕਰਦੀ ਸੀ। ਮੇਰੀ ਸ਼ਕਲ ਦੁਬਾਰਾ ਨਹੀਂ ਦੇਖਣਾ ਚਾਹੁੰਦੀ ਸੀ। ਪਰ ਮੇਰੀ ਕੁੜੀ ਨੂੰ ਸਵੇਰ ਦਾ ਕਿੰਨਾ ਬੁਖਾਰ ਹੋ ਗਿਆ ਸੀ ਕਿ ਉਹ ਆਪਣੇ ਆਪ ਨੂੰ ਸੰਭਾਲ ਵੀ ਨਹੀਂ ਰਹੀ ਸੀ ਤੇ ਵਾਰ-ਵਾਰ ਸਾਹਿਲ ਨੂੰ ਬੁਲਾ ਰਹੀ ਸੀ। 2 ਦਿਨ ਏਦਾਂ ਹੀ ਬੁਖਾਰ ਨਾਲ ਬੌਂਦਲੀ ਰਹੀ ਤੇ ਮੇਰੀ ਘਰ ਵਾਲੀ ਮੇਰੀਆਂ ਮਿੰਨਤਾਂ ਕਰਨ ਲੱਗੀ ਕਿ ਮੈਂ ਉਹਨਾਂ ਦੇ ਘਰ ਜਾਵਾਂ, ਉਹਦੀ ਮਾਂ ਦੇ ਅੱਗੇ ਹੱਥ ਜੋੜ ਕੇ ਮਿੰਨਤਾਂ ਕਰਾਂ। ਅਗਲੇ ਦਿਨ ਮੈਂ ਮੋਨਿਕਾ ਦੇ ਕੋਲੋਂ ਉਹਦਾ ਐਡਰੈਸ ਪੁੱਛ ਕੇ ਉਹਨਾਂ ਦੇ ਘਰ ਚਲਾ ਗਿਆ। ਦਰਵਾਜ਼ਾ ਉਹਨੇ ਹੀ ਖੋਲ੍ਹਿਆ ਸੀ। ਉਹਦੇ ਮੱਥੇ ਤੇ ਤਿਉੜੀਆਂ ਸੀ, ਮੇਰੇ ਲਈ ਨਫ਼ਰਤ ਸੀ। ਜਦੋਂ ਮੈਂ ਉਹਨੂੰ ਬੁਲਾਇਆ ਤੇ ਕਹਿਣ ਲੱਗੀ, ਤੁਸੀਂ ਇੱਥੋਂ ਜਾ ਸਕਦੇ ਹੋ। ਮੈਂ ਕਿਹਾ ਕਿ ਮੈਂ ਆਪਣੀ ਕੁੜੀ ਦੇ ਹੱਥੋਂ ਮਜਬੂਰ ਹਾਂ, ਉਹਦੇ ਕਰਕੇ ਹੀ ਇੱਥੇ ਆਇਆ ਤੇ ਮੇਰੇ ਪਾਪ ਦੀ ਸਜ਼ਾ ਮੇਰੀ ਕੁੜੀ ਨੂੰ ਨਾ ਦਿਓ। ਹੁਣ ਤੇਰਾ ਵਿਆਹ ਹੋ ਗਿਆ ਤਾਂ ਤੇਰਾ ਘਰ ਵਸ ਗਿਆ, ਤੂੰ ਚਾਹੇ ਮੇਰੇ ਤੋਂ ਬਦਲਾ ਲੈ ਸਕਦੀ ਹੈ, ਪਰ ਮੋਨਿਕਾ ਮੇਰੀ ਇਕਲੌਤੀ ਧੀ ਹੈ, ਉਹਦੇ ਨਾਲ ਇੱਦਾਂ ਨਾ ਕਰ। ਉਹ ਕਹਿਣ ਲੱਗੀ ਕਿ ਜੇ ਮੈਂ ਸਾਹਿਲ ਦਾ ਰਿਸ਼ਤਾ ਤੁਹਾਡੀ ਕੁੜੀ ਨਾਲ ਕਰ ਦਿੱਤਾ ਤਾਂ ਤੁਸੀਂ ਆਪਣੇ ਆਪ ਨਾਲ ਵੀ ਨਜ਼ਰਾਂ ਨਹੀਂ ਮਿਲਾ ਸਕਦੇ, ਆਪਣੀਆਂ ਨਜ਼ਰਾਂ ਵਿੱਚ ਹੀ ਡਿੱਗ ਜਾਓਗੇ। ਮੈਂ ਕਿਹਾ ਕਿ ਮੈਂ ਤੁਹਾਡੀ ਗੱਲ ਸਮਝੀ ਨਹੀਂ। ਉਹ ਕਹਿਣ ਲੱਗੀ ਕਿ ਮੇਰਾ ਵਿਆਹ ਕਿਤੇ ਨਹੀਂ ਹੋਇਆ, ਇੱਕ ਮਹੀਨੇ ਬਾਅਦ ਹੀ ਮੈਂ ਪ੍ਰੈਗਨੈਂਟ ਹੋ ਗਈ ਸੀ। ਇਹ ਸੁਣ ਕੇ ਤਾਂ ਮੇਰੇ ਹੋਸ਼ ਜਿਹੇ ਉੱਡ ਗਏ। ਉਹ ਕਹਿਣ ਲੱਗੀ ਕਿ ਮੇਰੇ ਮਾਂ-ਪਿਓ ਕੋਲੋਂ ਇਹ ਸਦਮਾ ਬਰਦਾਸ਼ਤ ਨਹੀਂ ਹੋਇਆ। ਮੇਰੇ ਪਿਓ ਨੂੰ ਤਾਂ ਹਾਰਟ ਅਟੈਕ ਹੋ ਗਿਆ ਤੇ ਮੇਰੀ ਮਾਂ ਨੇ ਸੁਸਾਈਡ ਕਰ ਲਿਆ। ਮੈਂ ਪੜ੍ਹੀ ਲਿਖੀ ਸੀ, ਮੈਂ ਸਕੂਲ ਵਿੱਚ ਪੜ੍ਹਾਉਣ ਲੱਗ ਪਈ ਤੇ ਸਾਹਿਲ ਤੇਰਾ ਆਪਣਾ ਸਕਾ ਮੁੰਡਾ ਤੇ ਤੇਰੀ ਨਾਜਾਇਜ਼ ਔਲਾਦ ਆ ਤੇ ਮੈਂ ਫੈਸਲਾ ਤੇਰੇ ਤੇ ਸੁੱਟਦੀ ਹਾਂ, ਤੂੰ ਚਾਹੇ ਤਾਂ ਉਹਦਾ ਵਿਆਹ ਕਰ ਸਕਦਾ। ਮੈਂ ਹੈਰਾਨੀ ਨਾਲ ਉਹਦੇ ਵੱਲ ਦੇਖਦਾ ਸੀ ਤੇ ਉਹਨੇ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਹੈਰਾਨ ਸੀ। ਮੈਂ ਦੁਬਾਰਾ ਦਰਵਾਜ਼ਾ ਖੜਕਾਇਆ ਤੇ ਕਹਿਣ ਲੱਗੀ, ਹੁਣ ਕੀ ਚਾਹੀਦਾ? ਸਾਹਿਲ ਤੇਰਾ ਸਕਾ ਮੁੰਡਾ ਤੇ ਹੁਣ ਤੇਰੀ ਕੁੜੀ ਨੂੰ ਫੋਨ ਨਹੀਂ ਕਰੂਗਾ। ਮੈਂ ਉਹਨੂੰ ਸਮਝਾ ਚੁੱਕੀ ਹਾਂ ਤੇ ਹੁਣ ਤੁਸੀਂ ਆਪਣੀ ਕੁੜੀ ਨੂੰ ਸਮਝਾਓ, ਕਿਉਂਕਿ ਦੋਨੇ ਔਲਾਦਾਂ ਤੇਰੀਆਂ ਹੀ ਆ, ਫਰਕ ਸਿਰਫ ਇੰਨਾ ਕਿ ਇੱਕ ਜਾਇਜ਼ ਆ ਤੇ ਇੱਕ ਨਾਜਾਇਜ਼। ਮੈਂ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਮੈਂ ਤੇਰੇ ਘਰ ਵੀ ਗਿਆ ਸੀ, ਪਰ ਤੂੰ ਮੈਨੂੰ ਕਿਤੇ ਵੀ ਮਿਲੀ ਨਹੀਂ। ਮੈਂ ਕਿਹਾ ਕਿ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਊਂਗਾ, ਮੋਨਿਕਾ ਦਾ ਵਿਆਹ ਸਾਹਿਲ ਨਾਲ ਨਹੀਂ ਹੋਊਗਾ। ਉਹ ਕਹਿਣ ਲੱਗੀ ਕਿ ਹੁਣ ਵਿਆਹ ਕਰਵਾਓਗੇ ਤੁਸੀਂ ਮੇਰੇ ਨਾਲ, ਉਹ ਵੀ ਇਸ ਉਮਰ ਵਿੱਚ? ਉਹ ਕਹਿਣ ਲੱਗੀ ਕਿ ਉਸ ਰਾਤ ਜੋ ਕੁਝ ਹੋਇਆ ਮੈਂ ਬਹੁਤ ਪਛਤਾਉਣੀ ਹਾਂ। ਜਦੋਂ ਮੇਰਾ ਮੁੰਡਾ ਆਪਣੇ ਪਿਓ ਦਾ ਮੇਰੇ ਤੋਂ ਨਾਮ ਪੁੱਛਦਾ ਤਾਂ ਮੈਂ ਆਪਣੇ ਮੁੰਡੇ ਨੂੰ ਪਿਓ ਦਾ ਨਾਮ ਨਹੀਂ ਦੇ ਸਕਦੀ। ਮੈਂ ਆਪਣੀ ਜ਼ਿੰਦਗੀ ਬਹੁਤ ਔਖੀ ਲੰਘਾਈ ਹੈ। ਮੈਨੂੰ ਤੇਰੀ ਸ਼ਕਲ ਤੋਂ ਵੀ ਨਫ਼ਰਤ ਆ ਤੇ ਜੋ ਨੇਕੀ ਮੈਂ ਉਸ ਰਾਤ ਕੀਤੀ ਉਹਦੇ ਤੋਂ ਵੀ ਮੈਨੂੰ ਖਿਝ ਚੜ੍ਹਦੀ ਆ। ਮੈਨੂੰ ਤੇਰੇ ਤੇ ਭਰੋਸਾ ਕਰਨਾ ਹੀ ਨਹੀਂ ਸੀ ਚਾਹੀਦਾ। ਇਹ ਕਹਿ ਕੇ ਉਹਨੇ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਦਰਵਾਜ਼ਾ ਫਿਰ ਖੜਕਾਇਆ। ਮੈਂ ਕਿਹਾ ਕਿ ਮੈਂ ਮਾਫ਼ੀ ਮੰਗਦਾ, ਮੈਂ ਤੁਹਾਡੀ ਇੱਜ਼ਤ ਵੀ ਕਰੂੰਗਾ। ਉਹ ਕਹਿਣ ਲੱਗੀ ਕਿ ਮੈਨੂੰ ਨਹੀਂ ਚਾਹੀਦੀ ਇੱਜ਼ਤ, ਮੇਰਾ ਮੁੰਡਾ ਹੁਣ ਇਸ ਗੱਲ ਨੂੰ ਨਹੀਂ ਮੰਨੂਗਾ। ਮੈਂ ਕਿਹਾ ਕਿ ਹਾਂ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਉਹ ਕਹਿਣ ਲੱਗੀ ਕਿ ਤੇਰੇ ਵਿੱਚ ਸੱਚ ਦੱਸਣ ਦੀ ਹਿੰਮਤ ਹੈਗੀ ਆ?
ਮੈਂ ਕਿਹਾ ਕਿ ਹਾਂ, ਮੇਰੇ ਵਿੱਚ ਹੈਗੀ ਆ। ਉਹ ਕਹਿਣ ਲੱਗੀ, ਠੀਕ ਆ, ਮੈਂ ਆਪਣੇ ਤੋਂ ਪੁੱਛ ਕੇ ਦੱਸੂਗੀ। ਮੈਂ ਕਿਹਾ ਕਿ ਪਲੀਜ਼ ਉਹਨੂੰ ਕੁਝ ਨਹੀਂ ਕਹਿਣਾ, ਜਦੋਂ ਵਿਆਹ ਹੋ ਜਾਊਗਾ ਮੈਂ ਆਪੇ ਉਹਨੂੰ ਸਮਝਾ ਦੇਊਂਗਾ। ਮੈਂ ਕਿਹਾ ਕਿ ਠੀਕ ਆ, ਮੈਂ ਵੀ ਦੇਖਦੀ ਹਾਂ ਤੂੰ ਕਿੰਨਾ ਸਹੀ ਆ। ਮੈਂ ਕਿਹਾ ਕਿ ਮੈਂ ਕੱਲ੍ਹ ਤੈਨੂੰ ਲੈਣ ਲਈ ਆਊਂਗਾ ਤੇ ਤੇਰੇ ਨਾਲ ਮੈਂ ਵਿਆਹ ਕਰਵਾ ਲਊਂਗਾ। ਮੈਨੂੰ ਪਤਾ ਸੀ ਕਿ ਮੇਰੀ ਕੁੜੀ ਮੇਰੀ ਕਿਸੇ ਵੀ ਗੱਲ ਦਾ ਇਤਰਾਜ਼ ਨਹੀਂ ਕਰੂਗੀ। ਮੇਰੇ ਲਈ ਇਹ ਬਿਹਤਰ ਸੀ ਕਿ ਮੈਂ ਆਪਣੀ ਗਲਤੀ ਦਾ ਅਹਿਸਾਸ ਕਰਦਾ ਤੇ ਆਪਣੀ ਗਲਤੀ ਦੀ ਮਾਫ਼ੀ ਮੰਗ ਲੈਂਦਾ। ਅਗਲੇ ਦਿਨ ਮੈਂ ਉਹਨੂੰ ਲੈਣ ਲਈ ਗਿਆ। ਮੈਂ ਗੱਡੀ ਵਿੱਚ ਗਿਆ ਸੀ। ਉਹਨੇ ਚੁੰਨੀ ਜਿਹੀ ਵਿੱਚ ਆਪਣੇ ਆਪ ਨੂੰ ਲਿਆ ਤੇ ਮੇਰੇ ਨਾਲ ਗੱਡੀ ਵਿੱਚ ਬੈਠ ਗਈ, ਕਿਉਂਕਿ ਮੇਰੀ ਕੁੜੀ ਸਿਰਫ ਵਿਆਹ ਦੇ ਲਈ ਨਾ ਮੰਨਣ ਦੀ ਵਜ੍ਹਾ ਜਾਣਨਾ ਚਾਹੁੰਦੀ ਸੀ। ਫਿਰ ਇਹਦਾ ਹੱਲ ਇਹੀ ਸੀ ਕਿ ਸੱਚਾਈ ਸਾਰਿਆਂ ਦੇ ਸਾਹਮਣੇ ਆ ਜਾਂਦੀ। ਮੈਂ ਕਿਹਾ ਕਿ ਤੂੰ ਆਪਣੇ ਮੁੰਡੇ ਨੂੰ ਵੀ ਮੇਰੇ ਘਰ ਹੀ ਬੁਲਾ ਲੈ ਤੇ ਮੈਂ ਸਾਰਿਆਂ ਦੇ ਸਾਹਮਣੇ ਉਹਨੂੰ ਸੱਚ ਦੱਸ ਦਿਊਂਗਾ। ਉਹ ਕਹਿਣ ਲੱਗੀ ਕਿ ਠੀਕ ਆ। ਉਹਨੇ ਆਪਣੇ ਮੁੰਡੇ ਨੂੰ ਫੋਨ ਲਾਇਆ ਤੇ ਕਹਿਣ ਲੱਗੀ ਕਿ ਮੋਨਿਕਾ ਦੇ ਘਰ ਪਹੁੰਚ ਜਾਈਂ। ਸੁਣ ਕੇ ਉਹ ਬਹੁਤ ਹੀ ਜ਼ਿਆਦਾ ਖੁਸ਼ ਸੀ। ਪਰ ਅਸੀਂ ਵਿਆਹ ਕਰਵਾ ਕੇ ਜਦੋਂ ਘਰ ਪਹੁੰਚੇ ਤਾਂ ਮੇਰੀ ਘਰਵਾਲੀ ਤੇ ਬੱਚੇ ਲੌਬੀ ਵਿੱਚ ਖੜ੍ਹੇ ਸੀ। ਉਹ ਤਾਂ ਸਾਰੇ ਸਾਨੂੰ ਬੇਯਕੀਨੀ ਨਾਲ ਦੇਖਦੇ ਸੀ, ਕਿਉਂਕਿ ਮੈਂ ਉਹਦਾ ਹੱਥ ਫੜਿਆ ਹੋਇਆ ਸੀ। ਮੇਰੇ ਮੁੰਡਾ ਕੁੜੀ ਇੱਦਾਂ ਸੀ ਜਿਵੇਂ ਸਾਹ ਲੈਣਾ ਹੀ ਭੁੱਲ ਗਏ ਹੋਣ। ਸਾਹਿਲ ਆਪਣੀ ਮਾਂ ਦੇ ਕੋਲ ਆਇਆ ਤੇ ਕਹਿਣ ਲੱਗਾ, ਮੰਮੀ, ਇਹ ਕੀ ਕਰ ਦਿੱਤਾ? ਉਹ ਕਹਿਣ ਲੱਗੀ, ਜੋ ਪੁੱਛਣਾ ਇਹਦੇ ਤੋਂ ਪੁੱਛ। ਫਿਰ ਮੈਂ ਸਾਰਿਆਂ ਦੇ ਸਾਹਮਣੇ ਉਹ ਸਭ ਕੁਝ ਦੱਸ ਦਿੱਤਾ ਜੋ ਉਸ ਰਾਤ ਹੋਇਆ ਸੀ। ਮੇਰੀ ਗੱਲ ਸੁਣ ਕੇ ਮੇਰੀ ਘਰਵਾਲੀ ਹਰਲੀਨ ਦੀਆਂ ਅੱਖਾਂ ਵਿੱਚੋਂ ਪਾਣੀ ਆਉਣ ਲੱਗ ਪਿਆ। ਮੈਂ ਕਿਹਾ, ਮੈਂ ਇੱਕ ਝੂਠ ਦੀ ਜ਼ਿੰਦਗੀ ਹੋਰ ਨਹੀਂ ਜੀਣਾ ਚਾਹੁੰਦਾ। ਤੂੰ ਤੇ ਸਾਹਿਲ, ਤੁਸੀਂ ਦੋਨੋਂ ਭੈਣ ਭਰਾ ਹੋ। ਹਜੇ ਤੱਕ ਸਾਹਿਲ ਮੋਨਿਕਾ ਨੂੰ ਇਹ ਦੱਸ ਹੀ ਨਹੀਂ ਸਕਿਆ ਸੀ ਕਿ ਉਹਦਾ ਪਿਓ ਕੌਣ ਆ। ਮੈਂ ਉਸ ਦਿਨ ਜ਼ਬਰਦਸਤੀ ਕੀਤੀ ਸੀ। ਉਹਦਾ ਮੇਰੇ ਕੋਲ ਇਹੀ ਹੱਲ ਸੀ। ਮੇਰਾ ਫੈਸਲਾ ਬੁਰਾ ਲੱਗੇ, ਪਰ ਮੈਨੂੰ ਇੰਨਾ ਪਤਾ ਕਿ ਇੱਕ ਟਾਈਮ ਆਊਗਾ ਕਿ ਤੁਸੀਂ ਮੇਰੇ ਇਸ ਫੈਸਲੇ ਤੋਂ ਇਤਰਾਜ਼ ਨਹੀਂ ਕਰੋਗੇ। ਇਹ ਕਹਿਣ ਤੋਂ ਬਾਅਦ ਮੈਂ ਉਹਨੂੰ ਆਪਣੇ ਕਮਰੇ ਵਿੱਚ ਲੈ ਗਿਆ। ਮੈਨੂੰ ਪਤਾ ਸੀ ਕਿ ਇਹ ਬਹੁਤ ਔਖਾ, ਪਰ ਹੌਲੀ-ਹੌਲੀ ਇਹ ਹਕੀਕਤ ਸਾਰਿਆਂ ਨੂੰ ਮੰਨਣੀ ਹੀ ਪੈਣੀ ਸੀ, ਕਿਉਂਕਿ ਇਹ ਸੱਚ ਸੀ। ਸ਼ੁਰੂ-ਸ਼ੁਰੂ ਵਿੱਚ ਅਸੀਂ ਇੱਕ ਦੂਸਰੇ ਤੋਂ ਬਹੁਤ ਕਤਰਾਉਂਦੇ ਹੁੰਦੇ ਸੀ, ਫਿਰ ਅਸੀਂ ਆਪਣੇ ਸਮਝ ਕੇ ਇੱਕ ਦੂਜੇ ਦੇ ਨਾਲ ਸਹੀ ਰਹਿਣ ਲੱਗ ਪਏ। ਮੇਰੀ ਕੁੜੀ ਮੇਰੇ ਨਾਲ 4 ਮਹੀਨੇ ਗੁੱਸੇ ਰਹੀ। ਉਹ ਮੇਰੇ ਨਾਲ ਗੱਲ ਨਹੀਂ ਕਰਦੀ ਸੀ। ਮੈਂ ਉਹਨੂੰ ਕਿਹਾ ਕਿ ਇਸ ਕੁੜੀ ਨੇ ਮੇਰੀ ਇੱਕ ਗਲਤੀ ਦਾ ਕਰਕੇ ਆਪਣੀ ਸਾਰੀ ਜ਼ਿੰਦਗੀ ਦੀਆਂ ਖੁਸ਼ੀਆਂ ਬਰਬਾਦ ਕਰ ਦਿੱਤੀਆਂ। ਤੂੰ ਕੀ ਚਾਹੁੰਦੀ ਆ ਕਿ ਮੈਂ ਹਜੇ ਵੀ ਉਹਦੇ ਨਾਲ ਇੱਦਾਂ ਹੀ ਕਰਾਂ? ਪਲੀਜ਼ ਤੂੰ ਕੁਝ ਸਮਝਣ ਦੀ ਕੋਸ਼ਿਸ਼ ਕਰ ਤੇ ਆਪਣਾ ਵਰਤਾਓ ਉਹਦੇ ਨਾਲ ਸਹੀ ਰੱਖ। ਸ਼ਾਇਦ ਹਰਲੀਨ ਦੇ ਦਿਮਾਗ ਵਿੱਚ ਮੇਰੀਆਂ ਗੱਲਾਂ ਆ ਗਈਆਂ ਸੀ, ਇਸ ਲਈ ਉਹਨੇ ਮੇਰੀ ਦੂਸਰੀ ਘਰਵਾਲੀ ਜੱਸੀ ਦੇ ਨਾਲ ਆਪਣਾ ਵਰਤਾਓ ਸਹੀ ਕਰ ਲਿਆ ਸੀ। ਇਸ ਰਿਸ਼ਤੇ ਨੂੰ ਟਾਈਮ ਤਾਂ ਲੱਗਿਆ ਸੀ, ਪਰ ਟਾਈਮ ਦੇ ਨਾਲ ਸਭ ਕੁਝ ਸਹੀ ਹੋ ਗਿਆ ਸੀ। ਸ਼ਾਇਦ ਜੇ ਮੈਂ ਇਹ ਫੈਸਲਾ ਨਾ ਕਰਦਾ ਤਾਂ ਪਛਤਾਵਾ ਸਾਰੀ ਜ਼ਿੰਦਗੀ ਮੇਰੀ ਜਾਨ ਤੇ ਹੀ ਬਣਿਆ ਰਹਿੰਦਾ। ਹਾਂਜੀ ਦੋਸਤੋ, ਕਈ ਵਾਰ ਆਪਣੇ ਬੀਤੇ ਸਮੇਂ ਦੀ ਗਲਤੀ ਆਪਣੇ ਭਵਿੱਖ ਵਿੱਚ ਅੱਗੇ ਆ ਜਾਂਦੀ ਹੈ। ਸਾਨੂੰ ਗਲਤੀ ਕਰਨ ਤੋਂ ਪਹਿਲਾਂ ਹੀ ਕੁਝ ਸੋਚਣਾ ਚਾਹੀਦਾ ਕਿ ਇਸ ਦਾ ਪਛਤਾਵਾ ਸਾਡੇ ਅਗਲੇ ਭਵਿੱਖ ਵਿੱਚ ਨਾ ਹੋਵੇ।
ਇਹ ਸੀ ਜੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।